ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ ਨਾ ਕਿ ਇਹ ਗੁਰੂ ਦੇ ਸਿੱਖ ਨੇ ਤੈਨੂੰ ਕੱਲੀ-ਕੱਲੀ ਦੀ ਰੀਲ ਯਾਦ ਆ ਕਦੋਂ ਉਹ ਕੋਈ ਕੁੜੀ ਕਦੋਂ ਕੋਈ ਬੱਚੀ ਕੀ ਬੋਲਦੀ ਆ ਕਿਹੜੇ ਕੱਪੜੇ ਪਾਉਂਦੀ ਆ ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ ਤੁਸੀਂ ਕੱਲੀ-ਕੱਲੀ ਦੀ ਰੀਲ ਫੋਲਦੀਆਂ ਦੇ ਨੇ ਉਦੋਂ ਤੁਸੀਂ ਵੀ ਦੇਖਦੇ ਹੋ ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਧੱਕਾ ਨਹੀਂ 4 ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਣਾ ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਹੁੰਦਾ ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ ਤੇ ਤੇਰੇ ਵਰਗਿਆਂ ਨੂੰ ਛੇਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਹੈ ਅਗਰ ਅਮਰਤਪਾਲ ਮੈਰੋ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਉਹਨੂੰ ਕੋਈ ਦੁਕਾਨੀ ਉਹ ਦਾਸ ਨਾਲ ਕੰਟੈਕਟ ਕਰੇ ਅਮਰਤਪਾਲ ਮਹਿਰੋਂ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ ਦਾਸ ਨਾਲ ਤੁਸੀਂ ਕੰਟੈਕਟ ਕਰੋ ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ ਇੱਕ ਕੁੜੀ ਦਾ ਕਮਲਕੌਰ ਭਾਬੀ ਜੀ ਦਾ ਨਾਮ ਹੈ ਜਦ ਕਿ ਗੁਰਮਤ ਵਿੱਚ ਭਾਬੀ ਸ਼ਬਦ ਪਰਵਾਣ ਨਹੀਂ ਉਹਦਾ ਮਰਡਰ ਹੋਇਆ ਤੇ ਨਾਲ ਹੀ ਅਮਰਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੀਆਂ ਧੀਆਂ ਨੂੰ ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ ਤੇ ਮਹਿਮਾਨਜੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਕਿੰਨਕ ਹੋਰ ਅਜੇ ਬੱਚੇ ਮਰਾਉਣੇ ਨੇ ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ ਨਾ ਕਿ ਇਹ ਗੁਰੂ ਦੇ ਸਿੱਖ ਨੇ ਗੁਰੂ ਦਾ ਇਹ ਕੀ ਬੋਲ ਰਿਹਾ ਹੈ ਗੁਰੂਦਾਸ ਸਿੰਘ ਬਿਹਾਰ ਦੇ ਲੋਕਾਂ ਨੂੰ ਬਿਹਾਰ ਦੀਆਂ ਕੁੜੀਆਂ ਬਾਰੇ ਬਿਹਾਰ ਨੂੰ ਉੱਤਰ ਪ੍ਰਦੇਸ਼ ਬਾਰੇ ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ ਮੈਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ ਗੁਰੂ ਸਾਹਿਬ ਨੇ ਯੂਪੀ ਜਿਹੜਾ ਉੱਤਰ ਪ੍ਰਦੇਸ਼ ਹੈ ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ ਸੋ ਇਹ ਗੁਰੂ ਦਾ ਸਿੱਖ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦਾ ਔਰ ਤੂੰ ਹੁੰਦਾ ਕੌਣ ਹੈ ਬਲੈਕਮੇਲਰ ਹੈ ਤੂੰ ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ ਹੋਰ ਕੀ ਕਰ ਰਿਹਾ ਹਮੇਸ਼ਾ ਤੈਨੂੰ ਕਮਲ ਕਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮੜ ਹੋਇਆ ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ ਉਹਦਾ ਆਪ ਦਾ ਕਿਰਦਾਰ ਸੀ ਸਾਨੂੰ ਕਿਸੇ ਦੇ ਕਿਰਦਾਰ ਤੋਂ ਜੀਵਨ ਤੋਂ ਕੁਝ ਨਹੀਂ ਲੈਣਾ ਤੈਨੂੰ ਕਲੀ-ਕਲੀ ਦੀ ਰੀਲ ਯਾਦ ਆ ਕਦੋਂ ਉਹ ਕੋਈ ਕੁੜੀ ਕਦੋਂ ਕੋਈ ਬੱਚੀ ਕੀ ਬੋਲਦੀ ਆ ਕਿਹੜੇ ਕੱਪੜੇ ਪਾਉਂਦੀ ਆ ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ ਤੁਸੀਂ ਕੱਲੀ-ਕੱਲੀ ਦੀ ਰੀਲ ਫੋਲ ਦਿਆਂ ਦੇ ਨੇ ਉਦੋਂ ਤੁਸੀਂ ਵੀ ਦੇਖਦੇ ਹੋ ਅੱਜ ਉਹ ਬੱਚੀ ਮਰ ਗਈ ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ ਜਿਨ੍ਹਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਉ ਗੱਲਾਂ ਪਸੰਦ ਨੇ ਤੈਨੂੰ ਪੁੱਛਿਆ ਜਾਵੇ ਛੇਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਦੁਕਾਨ ਨਹੀਂ 4 ਲੱਖ ਪਲੱਸ ਉਸ ਬੱਚੀ ਦੇ ਫੋਲੋਅਰ ਨੇ ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ ਜਿਹਦੇ ਵਿੱਚ 4 ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਣਾ ਹੈ ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਹੁੰਦਾ ਹੈ ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ ਤੂੰ ਮਾੜਾ ਮੋਟਾ ਸ਼ਰਮਿਕਾ ਸਿਰਫ ਤੇਰੇ ਇੱਕ ਬਾਣਾ ਪਾਇਆ ਜਿਹਦਾ ਤੂੰ ਨਜਾਇਜ਼ ਫਾਇਦਾ ਚੁੱਕਦਾ ਜਦੋਂ ਤੂੰ ਅਦਰ ਸਟੇਟਾਂ ਦੀਆਂ ਕੁੜੀਆਂ ਦੀਆਂ ਅਦਰ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਣਾ ਅੱਜ ਤੂੰ ਬਿਹਾਰ ਤੇ ਜੂਪੀ ਵਾਲੇ ਮਾੜਾ ਬੋਲਿਆ ਤੇ ਤੇਰੇ ਵਰਗਿਆਂ ਨੂੰ ਛੇਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਹੈ ਅੱਜ ਬਖ ਬਖ ਲੋਕਾਂ ਨੂੰ ਮੈਂ ਇਹੀ ਕਹਾਂਗਾ ਅਗਰ ਅਮਰਤ ਪਾਲ ਮੈਰੋ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਉਹਨੂੰ ਕੋਈ ਡਕਾਨ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਹੈ ਜਾਂ ਕਾਲ ਆਉਂਦੀ ਹੈ ਦਾਸ ਤੁਹਾਡੇ ਨਾਲ ਖੜਾ ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ ਨਾਹੀਂ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਐ ਤੁਹਾਡਾ ਆਪਣਾ ਮੇਰੀਆਂ ਭੈਣਾਂ ਦਾ ਬੱਚਿਆਂ ਦਾ ਕਿਰਦਾਰ ਐ ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ ਪਰ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸਨੂੰ ਭੁੱਲੇ ਭਟਕੇ ਰਾਹਤੇ ਤੋਂ ਲੈ ਕੇ ਨਹੀਂ ਆ ਸਕਦਾ ਗੁਰੂ ਦਾ ਸਿੱਖ ਹਮੇਸ਼ਾ ਪਿਆਰ ਵੰਡਦਾ ਐ ਅਮਰਤਪਾਲ ਮਹਿਰੋ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ ਦਾਸ ਨਾਲ ਤੁਸੀਂ ਕੰਟੈਕਟ ਕਰੋ ਤੇ ਮੈਂ ਮਾਜੋਗ ਡੀਜੀਪੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡਿਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ ਇਹ ਨਫ਼ਰਤ ਫਲਾ ਰਹੇ ਨੇ ਕਿਆ ਗੁੰਡਾ ਕਰਦੀ ਆ ਤੇਰੇ ਕੋਲ ਤੂੰ ਜਦ ਮਰਜੀ ਇਹਨਾਂ ਨੂੰ ਧਮਕਾ ਲਓ ਜਦ ਮਰਜੀ ਡਰਾ ਲਓ ਏ ਤੇਰਾ ਕੰਮ ਹੁਣ ਨਹੀਂ ਚੱਲਣਾ ਜੇ ਕੋਈ ਅਮਰਤਪਾਲ ਮੈਰੋ ਕਿਸੇ ਨੂੰ ਪਰੇਸ਼ਾਨ ਕਰਦਾ ਦਾਸ ਨਾਲ ਕੰਟੈਕਟ ਕਰੋ ਤੇ ਨਾਲ ਹੀ ਮੰਗ ਕਰਦਾ ਤੇ ਇਹਦੇ ਅੰਗੇਸਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ ਅੱਜ ਕਈਆਂ ਦੇ ਘਰ ਚਿਰਾਗ ਬੁਝੇ ਨੇ ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ ਜਿੱਥੇ ਅਹਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅਜੇ ਸੰਸਾਰ 'ਚ ਨਹੀਂ ਮੈਂ ਉਤੇ ਵੀ ਦੁੱਖ ਹਜ ਜाहिर ਕਰਦਾ ਪਰ ਅਮਰਤ ਪਾਲ ਮੈਰੋ ਨੇ ਅੰਗੇਸਟ ਸਖਤ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ